ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਸੋ ਜਿਹੜੇ ਭਰਾ ਆਪਣੀ ਵੀਡੀਓ ਨੂੰ ਫੇਸਬੁੱਕ ਜਾਂ ਆਪਣੇ ਇੰਸਟਾਗ੍ਰਾਮ ਪੇਜ ਤੇ ਦੇਖ ਰਹੇ ਨੇ, ਆਪਣੇ ਪੇਜ ਨੂੰ ਫੋਲੋ ਕਰ ਲਿਓ। ਅੱਜ ਆਪਾਂ 23 ਮਾਰਚ ਨੂੰ ਵੀਡੀਓ ਕਵਰ ਕਰ ਰਹੇ ਹਾਂ, ਪਿੰਡ ਕਲਾਲਾ ਤੇ ਜ਼ਿਲ੍ਹਾ ਬਰਨਾਲਾ। ਸੋ ਜਿਹੜੀ ਵੱਛੀ ਸਕਰੀਨ ਤੇ ਦੇਖ ਰਹੇ ਹੋ, 3-4 ਘੰਟੇ ਪਹਿਲਾਂ ਇਹਦੀ ਡਿਲੀਵਰੀ ਹੋਈ ਆ, ਜੇਰ ਪ੍ਰੋਪਰ ਪੈ ਚੁੱਕੀ ਆ। ਤੁਸੀਂ ਦੇਖ ਸਕਦੇ ਹੋ, ਜੇਰ ਦਾ ਬਹੁਤ ਮੇਨ ਕੰਮ ਹੁੰਦਾ, ਜੇਰ ਪ੍ਰੋਪਰ ਪੈ ਚੁੱਕੀ ਆ। 3-4 ਘੰਟੇ ਪਹਿਲਾਂ ਡਿਲੀਵਰੀ ਹੋਈ ਆ, ਚਾਰ ਦੰਦ ਵੱਛੀ ਮੂੰਹੋਂ ਆ, ਪਹਿਲਾ ਸੂਆ ਸੂਈ ਆ ਤੇ ਮਗਰ ਆ ਗਿਆ ਮੇਲ ਕਾਫ ਤੇ ਹੱਥੀਂ ਚੁਆਈ ਵਾਲਾ ਸੋਹਣਾ ਥਣ ਆ। ਬਹੁਤ ਵੀਰਾਂ ਦੀ ਡਿਮਾਂਡ ਰਹਿੰਦੀ ਆ ਵੀ ਆਪਾਂ ਨਵੇਂ ਹਾਣ ਦੇ ਵਿੱਚ ਵੱਛੀ ਲੈਣੀ ਆ, ਪਰ ਹੱਥੀਂ ਚੁਆਈ ਵਾਲਾ ਥਣ ਹੋਵੇ। ਸੋ ਦੇਖੋ, ਹੱਥੀਂ ਚੁਆਈ ਵਾਲਾ ਥਣ ਆ, ਕੰਪੈਕਟਰ ਅਡਰ ਦੀ ਵੱਛੀ ਆ, ਪਹਿਲਾ ਸੂਆ, ਚਾਰ ਦੰਦ ਵੱਛੀ ਆ, ਲੰਬੀ ਲੰਜੀ ਆ, ਕੱਦ ਕਾਠ ਵਾਲੀ ਆ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ, ਤੁਹਾਨੂੰ ਪ੍ਰੋਪਰ ਡਿਟੇਲ ਦੇਵਾਂਗੇ ਵੱਛੀ ਦੀ। ਇਹਨਾਂ ਤੋਂ ਇਲਾਵਾ ਵੀ ਆਪਣੇ ਫਾਰਮ ਤੇ 15 ਤੋਂ 20 ਗਊਆਂ ਹੋਰ ਸੇਲ ਵਾਸਤੇ ਅਵੇਲੇਬਲ ਆ। ਮੋਟੀ ਮੋਟੀ ਡਿਟੇਲ ਆਪਾਂ ਉਹਨਾਂ ਦੀ ਵੀ ਕੈਮਰਾ ਮਰਾ ਦਾਂਗੇ। ਫਿਲਹਾਲ ਆਪਣਾ ਐਡਰੈਸ ਨੋਟ ਕਰ ਲਓ, ਆਪਣਾ ਪਿੰਡ ਕਲਾਲਾ ਗਾ, ਨੇੜੇ ਮਹਿਲ ਕਲਾਂ, ਸਹਿਜੜਾ, ਚੌਹਾਨ ਕੇ, ਰਾਏਸਰ ਤੇ ਚੰਨਣਵਾਲ, ਇਹ ਪਿੰਡਾਂ ਦੇ ਵਿਚਾਲੇ ਆਪਣਾ ਪਿੰਡ ਆਉਂਦਾ ਕਲਾਲਾ। Sidhu Dairy Farm ਦੇ ਨਾਂ ਤੇ ਆਪਣਾ ਫਾਰਮ ਆ। ਕਿਸੇ ਮੇਰੇ ਵੀਰ ਨੇ ਚੰਗਾ ਪਸ਼ੂ ਵੇਚਣਾ ਹੋਵੇ ਤਾਂ ਵੀ ਸੰਪਰਕ ਕਰ ਸਕਦੇ ਹੋ ਤੇ ਲੈਣਾ ਹੋਵੇ ਤਾਂ ਵੀ ਸੰਪਰਕ ਕਰ ਸਕਦੇ ਹੋ। 94782 63916, 98784 48264। ਸੋ ਇਹਨਾਂ ਤੋਂ ਬਿਨਾਂ ਵੀ ਆਪਣੇ ਫਾਰਮ ਤੇ ਤੁਸੀਂ ਦੇਖ ਸਕਦੇ ਹੋ, ਜਰਸੀ ਕ੍ਰਾਸ ਦੇ ਵਿੱਚ ਵੱਛੀ, ਦੋ ਦੰਦ ਵੱਛੀ ਆ, ਪਹਿਲਾ ਸੂਆ ਸੂ ਰਹੀ ਆ। ਐਚਐਫ ਦੇ ਵਿੱਚ ਵੱਛੀਆਂ ਨੇ ਤੇ ਗਰਲੈਂਡੋ ਕ੍ਰਾਸ ਦੇ ਵਿੱਚ ਵੱਛੀਆਂ ਨੇ। ਸਾਹੀਵਾਲ ਗਰਲੈਂਡੋ ਕ੍ਰਾਸ ਵੱਛੀ ਆਪਣੇ ਕੋਲ ਸੂਈ ਹੋਈ ਤਾਜੀ ਤੇ ਕ੍ਰਾਸ ਅੰਗ ਦੇ ਵਿੱਚ ਕਾਲੀ ਵੱਛੀ ਸੂਈ ਹੋਈ ਆ, ਤੁਸੀਂ ਦੇਖ ਸਕਦੇ ਹੋ। ਹੱਥੀਂ ਚੁਆਈ ਵਾਲਾ ਸੋਹਣਾ ਥਣ ਆ, ਹੱਥੀਂ ਚੁਆਈ ਵਾਲਾ ਥਣ ਆ ਵੱਛੀ ਦੇ। ਇਹ ਕ੍ਰਾਸ ਅੰਗ ਦੇ ਵਿੱਚ ਵੱਛੀ ਸੂਈ ਹੋਈ ਆ, 14-15 ਕਿਲੋ ਬੌਹਲੇ ਤੇ ਆ। ਤੇ ਇਹ ਵੱਛੀ ਕੱਲ੍ਹ ਸੂਈ ਆ, ਗਰਲੈਂਡੋ ਕ੍ਰਾਸ ਦੇ ਵਿੱਚ ਪੈਂਦੀ ਆ, ਸਾਹੀਵਾਲ ਕ੍ਰਾਸ ਵੀ ਕਹਿ ਦਿੰਦੇ ਮੇਰੇ ਵੀਰ ਇਹਨੂੰ। ਸੋ ਇਹ ਵੱਛੀ ਵੀ ਚੰਗੀ ਸੰਭੀ ਪਲੀ ਆ, ਇਹ ਕੱਲ੍ਹ ਸੂਈ ਆ। ਕੱਲਾ ਕੱਲਾ ਨਿਖੜਵਾਂ ਥਣ ਆ। ਇਹ ਕ੍ਰਾਸ ਪਣ ਦੇ ਵਿੱਚ ਵੱਛੀਆਂ ਸੂਈਆਂ ਹੋਈਆਂ ਨੇ ਤੇ ਇਹ ਵੱਛੀਆਂ ਵੀ ਅੱਗੇ ਜੋੜਾ ਸੂਆ ਹੋਇਆ। ਇਹ ਵੱਛੀ ਥੱਲੇ ਜਿਹੜੀ 2 ਨੰਬਰ ਤੇ ਆ ਕੰਧ ਨਾਲੋਂ, ਇਹਦੇ ਥੱਲੇ 24 ਕਿਲੋ ਦੁੱਧ ਰੈਡੀ ਆ ਤੇ ਨਾਲ ਵਾਲੀ ਥੱਲੇ 16-17 ਕਿਲੋ ਆ। ਸੋ ਇਹ ਤਾਜ਼ੀਆਂ, ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਹੈ ਵੀ ਕਾਲੀ ਕ੍ਰਾਸ ਗਾਂ ਲੈਣੀ ਆ, ਤਾਂ ਉਹ ਸੂਈਆਂ ਵੀ ਆਪਣੇ ਫਾਰਮ ਤੇ ਹੈਗੀਆਂ ਨੇ। ਇਹਨਾਂ ਤੋਂ ਇਲਾਵਾ ਤੁਸੀਂ ਦੇਖ ਸਕਦੇ ਹੋ, ਇੱਧਰ ਵੀ ਸ਼ੈੱਡ ਭਰਿਆ ਪਿਆ ਪੂਰਾ। ਸੋ ਜਦ ਮਰਜ਼ੀ ਮੇਰਾ ਕੋਈ ਵੀਰ ਆਵੇ ਤਾਂ ਆਪਣੇ ਫਾਰਮ ਤੇ 15 ਤੋਂ 20 ਨਗ ਮਿਲਣਗੇ। ਸੋ ਆਹ ਵੱਛੀ ਤੁਸੀਂ ਚਿਤਲੀ ਵੱਛੀ ਦੇਖ ਸਕਦੇ ਹੋ, ਇਹ ਵੀ ਚਾਰ ਦੰਦ ਵੱਛੀ ਆ, ਪਹਿਲਾ ਸੂਆ ਸੂ ਰਹੀ ਆ, ਕੁਝ ਕੁ ਦਿਨ ਲੈਂਦੀ ਆ। ਸੋ ਇਹ ਦੇਖ ਸਕਦੇ ਹੋ, ਚਾਰ ਦੰਦ ਵੱਛੀ, ਪਹਿਲਾ ਸੂਆ ਸੂ ਰਹੀ ਆ, ਇਹਦਾ ਵੀ ਹੱਥੀਂ ਚੁਆਈ ਵਾਲਾ ਥਣ ਆ। ਦੇਖ ਸਕਦੇ ਹੋ, ਕੱਲਾ ਕੱਲਾ ਨਿਖੜਵਾਂ ਹੱਥੀਂ ਚੁਆਈ ਵਾਲਾ ਥਣ ਆ। ਇੱਧਰ ਕੱਚੇ ਬਰਾਂਡੇ 'ਚ ਆ ਗਈ। ਕੋਈ ਮੇਰਾ ਵੀਰ ਸਕਰੀਨਸ਼ਾਟ ਭੇਜ ਕੇ ਪੂਰੀ ਵੀਡੀਓ ਮੰਗਾ ਸਕਦਾ ਗਾ। ਇਹ ਪਹਿਲਾ ਸੂਆ, ਚਾਰ ਦੰਦ ਵੱਛੀ ਹੈ, ਅੱਗੇ ਦੂਜਾ ਸੂਆ ਤੇ ਅੱਗੇ ਇੱਕ ਖੜੀ ਆ ਪੰਜਾਬ ਵਾਲੀ ਜਰਸੀ।
ਸੋ ਹਰ ਵੀਡੀਓ ਦੇ ਵਿੱਚ ਆਪਣੀ ਜਰਸੀ ਵੈੜ ਹੁੰਦੀ ਹੁੰਦੀ ਆ, ਇਹਦੀ ਵੀ ਤੁਹਾਨੂੰ ਡਿਟੇਲ ਦੇਵਾਂਗੇ, ਵੀਡੀਓ ਦੇ ਲਾਸਟ ਤੇ ਦਿਖਾਵਾਂਗੇ, ਇਹਨੂੰ ਤੋਰ ਕੇ ਦਿਖਾਵਾਂਗੇ। ਥਣ ਹੱਥੀ ਚਵਾਈ ਵਾਲਾ, ਪਿਓਰ ਪੰਜਾਬ ਵਾਲੀ ਜਰਸੀ ਆ, ਚੰਗੇ ਕੱਦ ਕਾਠ ਵਾਲੀ ਤੇ ਚੰਗੇ ਮਿਲਕ ਪ੍ਰੋਡਕਸ਼ਨ ਵਾਲੀ ਜਰਸੀ ਆ, 20 ਤੋਂ ਪਲੱਸ ਵਾਲੀ ਜਰਸੀ ਆ ਇਹ। ਸੋ ਲਾਸਟ ਤੇ ਜਰਸੀ ਆਪਾਂ ਦਿਖਾਵਾਂਗੇ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਫਿਲਹਾਲ ਆਪਾਂ ਵੱਛੀ ਦੀ ਡਿਟੇਲ ਦਿੰਦੇ ਆ ਪਹਿਲੇ ਨੰਬਰ ਵਾਲੀ ਦੀ। ਸੋ ਲਾਸਟ ਤੇ ਤੁਹਾਨੂੰ ਆਪਾਂ ਜਰਸੀ ਦਿਖਾਵਾਂਗੇ, ਸੋ ਲਾਸਟ ਤੱਕ ਵੀਡੀਓ ਜ਼ਰੂਰ ਬਣੇ ਰਹੋ। ਸੋ ਆਜੋ ਆਪਾਂ ਵੀਡੀਓ ਸਟਾਰਟ ਕਰੀ ਜਿਹੜੀ ਵੱਛੀ ਤੋਂ। ਪਹਿਲਾ ਸੂਆ, ਚਾਰ ਦੰਦ ਵੱਛੀ, ਤਾਜੀ ਸੂਈ ਤੇ ਜੇਰ ਜੱਪਾ ਸਾਰਾ ਡਨ ਆ ਪਿਆਗਾ। ਸੋ ਤੋਰ ਕੇ ਦਿਖਾਉਣੇ ਆ ਵੱਛੀ ਨੂੰ, ਤੋਰ ਬਾਈ। ਹੱਥੀ ਚਵਾਈ ਵਾਲਾ ਸੋਹਣਾ ਥਣ ਆ, ਕੱਦ ਕਾਠ ਦੀ ਫੁੱਲ ਆ, ਕੋਈ ਛੋਟੀ ਮੰਨ ਕੇ ਨਾ ਆਵੇ ਮੇਰਾ ਵੀਰ। ਫੋਨ ਤੇ ਸੌਦਾ ਕਰਨਾ ਹੋਇਆ ਵੀਡੀਓ ਕਾਲ ਲਾ ਕੇ ਫੋਨ ਤੇ ਸੌਦਾ ਕਰ ਸਕਦਾਗਾ। ਸੋ ਪਹਿਲਾ ਸੂਆ ਵੱਛੀ, ਹੱਥੀ ਚਵਾਈ ਵਾਲਾ ਥਣ, ਕੱਦ ਕਾਠ ਦੀ ਫੁੱਲ ਆ, ਫੁੱਲ ਬਰੀਡ ਦੇ ਵਿੱਚ ਤੇ ਮਗਰ ਆ ਗਿਆ ਮੇਲ ਕਾਫ। ਸੋ ਮਗਰ ਮੇਲ ਕਾਫ ਆ, ਚੰਗਾ ਸੀਮਨ ਲੱਗਿਆ ਸੀ, ਤੁਸੀਂ ਬਰੀਡ ਦੇਖ ਸਕਦੇ ਹੋ ਬੱਚੇ ਦੀ। ਸੋ ਮਾਂ ਦੀ ਵੀ ਬਰੀਡ ਬਹੁਤ ਟੌਪ ਦੀ ਹੈ, ਇਹਦੀ ਮਾਂ ਦਾ 35 ਤੋਂ 40 ਲੀਟਰ ਦਾ ਰਿਕਾਰਡ ਆ। ਸੋ ਪਹਿਲਾ ਸੂਆ ਇਹ ਵੱਛੀ ਸੂਈ ਆ, ਤੁਸੀਂ ਚਾਹੇ ਇਹਨੂੰ 25 ਮੰਨ ਕੇ ਲੈ ਲਓ, ਦੁੱਧ ਤੁਹਾਡੀ ਸੇਵਾ ਦਾਗਾ, ਕਿਉਂਕਿ ਕੰਪੈਕਟ ਅਡਰ ਦੀ ਵੱਛੀ ਆ। ਦੇਖੋ ਬੰਦ ਲੇਵੇ ਦੀ ਹਾਈਟ ਲੈਂਥ ਤੁਸੀਂ ਇੱਥੋਂ ਅੰਦਾਜ਼ਾ ਕਰ ਲਓ, ਲੰਬੀ ਤੇ ਕੱਦ ਕਾਠ ਵਾਲੀ ਵੱਛੀ ਆ। ਸੋ ਹੈ ਫਿਕਸ ਲੇਵੇ ਦੀ ਆ, ਅੱਗੇ ਪਿੱਛੇ ਦਾ ਹਵਾਨਾ ਤੁਸੀਂ ਦੇਖ ਸਕਦੇ ਹੋ। ਲੈ ਚੱਲ ਅੰਦਰ ਬਈ, ਖੜਨੀ ਖੁੜਨੀ ਵੱਛੀ ਦੀ ਬਹੁਤ ਚੰਗੀ ਆ। ਲੈ ਚੱਲ ਬਈ, ਲੈ ਚੱਲ। ਸੋ ਪਹਿਲਾ ਸੂਆ ਵੱਛੀ ਦਿਖਾਤੀ, ਤਾਜੀ ਸੂਈ ਤੇ ਜੇਰ ਪ੍ਰੋਪਰ ਪੈ ਚੁੱਕੀ ਆ। ਕੰਪੈਕਟ ਅਡਰ ਦੇ ਵਿੱਚ ਵੱਛੀ ਆ, ਫੁੱਲ ਬਰੀਡ ਦੇ ਵਿੱਚ ਵੱਛੀ ਆ ਗਈ। ਸੋ ਇਹ ਵੱਛੀ ਆਪਾਂ ਪਹਿਲਾ ਸੂਆ ਤੁਹਾਨੂੰ ਦਿਖਾ ਚੁੱਕੇ ਆ। ਸੋ ਇਹ ਤੋਂ ਬਿਨਾ ਮੈਂ ਤੁਹਾਨੂੰ ਮੋਟੀ ਮੋਟੀ ਡਿਟੇਲ ਆ ਜਿਹੜੀ ਆ ਤਾਜ਼ੀਆਂ ਸੂਈਆਂ ਹੋਈਆਂ ਵੱਛੀਆਂ, ਇਹ ਤੁਹਾਨੂੰ ਦੇ ਚੁੱਕੇ ਆ ਪਹਿਲਾਂ। ਇੱਧਰ ਤੁਸੀਂ ਆ ਤਾਜ਼ੀਆਂ ਸੂਈਆਂ ਹੋਈਆਂ ਦੋਨੇ ਕਾਲੀਆਂ ਤਾਜ਼ੀਆਂ ਸੂਈਆਂ, ਚਾਰੇ ਗਾਈਆਂ ਇੱਧਰ 2 ਨੰਬਰ ਵਾਲੀਆਂ ਤਾਜ਼ੀਆਂ ਸੂਈਆਂ ਤੇ ਇੱਧਰ ਦੋ ਗੱਭਣ ਨੇ, HF ਤੇ ਜਰਸੀ। ਪਹਿਲਾ ਸੂਆ ਵੱਛੀ ਜਿਹੜੀ ਉਹ ਗੱਭਣ ਆ, ਦੰਦਾਂ ਦੇ ਵਿੱਚ ਵੱਛੀ ਆ, ਦੋ ਦੰਦ ਵੱਛੀ ਆ, ਜਰਸੀ ਕ੍ਰਾਸ। ਸੋ ਇੱਧਰਲੇ ਸਾਈਡ 'ਚੋਂ ਆਪਾਂ 1 ਨੰਬਰ ਵਾਲੀ ਜਰਸੀ ਕ੍ਰਾਸ ਵੱਛੀ ਤੋਰ ਕੇ ਦਿਖਾਉਣਾ, ਜਿਹੜੀ ਪਹਿਲਾ ਸੂਆ ਦੋ ਦੰਦ ਸੂ ਰਹੀ ਆ। ਸੋ ਇਹ ਤੋਂ ਬਿਨਾਂ ਕਾਲੀਆਂ ਵੱਛੀਆਂ ਸੂਈਆਂ ਹੋਈਆਂ ਕ੍ਰਾਸ ਅੰਗ ਦੇ ਵਿੱਚ, ਇਹਦੀ WhatsApp ਤੇ ਵੀਡੀਓ ਮੰਗਾ ਸਕਦੇ ਹੋ। ਤੇ ਲਾਸਟ ਤੇ ਆਪਾਂ ਤੁਹਾਨੂੰ ਦਿਖਾਵਾਂਗੇ ਜਰਸੀ ਉਧਰਲੀ, ਲਾਸਟ ਤੇ ਜਰਸੀ ਵੱਛੀ ਤੋਰ ਕੇ ਦਿਖਾਵਾਂਗੇ। ਸੋ ਇੱਧਰ ਆਪਾਂ ਪਹਿਲਾ ਸੂਆ ਦੋ ਦੰਦ ਵੱਛੀ ਤੋਰ ਕੇ ਦਿਖਾਉਣਾ ਜਰਸੀ ਕ੍ਰਾਸ। ਸੋ ਦੇਖੋ ਬੁਲਬੁਲ ਦਾ ਬੱਚਾ ਹੀ ਆ, ਬਰੀਡ ਦੇਖੋ ਵੱਛੀ ਦੀ, ਮੂੰਹ ਮੱਥਾ ਦੇਖੋ ਤੇ ਕੱਦ ਕਾਠ ਦੇਖੋ। ਲੈ ਚੱਲ ਬਈ ਬਾਹਰ ਤੋਰ ਦੇ, ਢਿੱਲਾਂ ਢੁੱਲਾਂ ਬਹੁਤ ਪਈਆਂ ਨੇ, ਹਜੇ ਹਫਤਾ ਲੈ ਜੂ ਸੂਣ ਨੂੰ। ਢਿੱਲਾਂ ਢੁੱਲਾਂ ਸਾਰੀਆਂ ਕੱਢ ਕੇ ਫਿਰ ਇਹਨੇ ਬੱਚਾ ਧਰਨਾ। ਸਮੀ ਬੜੀ ਚੰਗੀ ਆ, ਜਰਸੀ ਕ੍ਰਾਸ ਦੇ ਵਿੱਚ ਆ ਗਈ, ਪਹਿਲਾ ਸੂਆ ਦੋ ਦੰਦ ਵੱਛੀ। ਸੋ ਬਹੁਤ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਆਪਾਂ ਚੰਗੀ ਕੱਦ ਕਾਠ ਵਾਲੀ ਆਪਾਂ ਪਹਿਲਣ ਵੱਛੀ ਲੈਣੀ ਆ ਕ੍ਰਾਸ ਅੰਗ ਦੇ ਵਿੱਚ। ਦੇਖੋ, ਸੋ ਦੇਖੋ ਮੂੰਹ ਦੇਖੋ, ਛੋਟਾ ਜਿਹਾ ਮੂੰਹ ਆ, ਦੋ ਦੰਦ ਵੱਛੀ ਆ, ਪਹਿਲਾ ਸੂਆ ਸੂ ਰਹੀ ਆ, ਕੱਲਾ ਕੱਲਾ ਨਿਖੜਵਾਂ ਥਣ ਆ, ਹਾਈਟ ਲੈਂਥ ਫੁੱਲ ਆ ਵੱਛੀ ਦੀ। ਲੈ ਚੱਲ ਬਈ ਅੰਦਰ ਲੈ ਚੱਲ। ਸੋ ਇਹ ਜਰਸੀ ਕ੍ਰਾਸ ਦੇ ਵਿੱਚ ਆਪਾਂ ਪਹਿਲਾ ਸੂਆ ਵੱਛੀ ਤੁਹਾਨੂੰ ਤੋਰ ਕੇ ਦਿਖਾਤੀ, ਥਣਾਂ ਥੁਣਾਂ ਦੀ ਸਾਫ ਆ, ਪੂਰੇ ਖੁੱਲੇ ਲੇਵੇ ਦੀ ਆ, ਹਜੇ ਢਿੱਲਾਂ ਢੁੱਲਾਂ ਬਹੁਤ ਪਈਆਂ ਨੇ। ਸੋ ਨਾਲ ਵਾਲੀ ਵੱਛੀ HF ਆ, ਇਹਨੇ 26-27 ਕਿਲੋ ਦੁੱਧ ਦਿੱਤਾ ਹੋਇਆ, ਇਹਦੇ ਵਿੱਚ ਢਿੱਲਾਂ ਢੁੱਲਾਂ ਹਜੇ ਬਹੁਤ ਪਈਆਂ ਨੇ ਵੱਛੀ ਦੀਆਂ, ਦੇਖ ਸਕਦੇ ਹੋ।
ਇਹ ਐਚ ਐਫ ਬੱਸੀ ਹਜੇ ਗੱਭਣ ਆ ਤੇ ਅੱਗੇ ਚਾਰੇ ਬੱਸੀਆਂ ਸੂਈਆਂ ਹੋਈਆਂ। ਇਹਨਾਂ ਦੀ ਡਿਟੇਲ ਮੈਂ ਮੋਟੀ ਮੋਟੀ ਤੁਹਾਨੂੰ ਪਹਿਲਾਂ ਹੀ ਦੇ ਚੁੱਕਿਆ ਗਾ। ਸੋ ਹੁਣ ਆਪਾਂ ਲਾਸਟ ਤੇ ਦਿਖਾਵਾਂਗੇ ਜਰਸੀ। ਸੋ ਕੱਚੇ ਬਰੰਡ ਦੇ ਵਿੱਚ ਜਿਹੜੀ ਬੱਚੀ ਜਰਸੀ ਗੱਭਣ ਆ, ਉਹ ਤੋਰ ਕੇ ਦਿਖਾਵਾਂਗੇ। ਸੋ ਮੋਟੀ ਮੋਟੀ ਡਿਟੇਲ ਤੁਹਾਨੂੰ ਆਹ ਬੱਚੀ ਦੀ ਦੁਬਾਰੇ ਫੇਰ ਦੇ ਦੇਣਾ। ਪਹਿਲਾ ਸੂਆ ਬੱਚੀ ਆ, ਚਾਰ ਦੰਦ ਮੂੰਹੋਂ ਆ, ਹੱਥੀ ਚੁਆਈ ਵਾਲਾ ਸੋਹਣਾ ਥਣ ਆ। ਕੱਦ ਕਾਠ ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ, ਫੁੱਲ ਹਾਈਟ ਫੁੱਲ ਲੈਂਥ ਦੇ ਵਿੱਚ ਬੱਚੀ ਆ। ਸੋ ਦੇਖ ਸਕਦੇ ਹੋ, ਜਿਹੜੀ ਬੱਚੀ ਸੂਈ ਵੀ ਦੀ ਵੀਡੀਓ ਬਣਾਈ ਆ, ਉਹਦੇ ਨਾਲ ਕਿਸੇ ਮੇਰੇ ਵੀਰ ਨੇ ਜੋੜਾ ਲੈਣਾ ਹੋਇਆ, ਇਹ ਵੀ ਚਾਰ ਦੰਦ ਪਹਿਲਾ ਸੂਆ ਤੇ ਉਹ ਵੀ ਚਾਰ ਦੰਦ ਪਹਿਲਾ ਸੂਆ, ਦੋਨਾਂ ਦੇ ਹੱਥੀ ਚੁਆਈ ਵਾਲੇ ਥਣ ਆ। ਕਿਸੇ ਮੇਰੇ ਵੀਰ ਨੇ ਫਾਰਮ ਦੀ ਸਟਾਰਟਿੰਗ ਕਰਨੀ ਆ, ਚਾਹੇ ਮਸ਼ੀਨ ਤੇ ਲਾ ਲਿਓ ਤੇ ਚਾਹੇ ਹੱਥੀ। ਖੜਨੀ ਖੁੜਨੀ ਦੇਖੋ ਬੱਚੀ ਦੀ, ਹਾਈਟ ਲੈਂਥ ਫੁੱਲ ਆ, ਪਿੱਠ ਪੁੜੇ ਦੀ ਖੜਮਾ ਪਿੱਠਾ ਪੂਰਾ। ਸੋ ਥਣ ਵੀ ਦੇਖੋ ਕੱਲਾ ਕੱਲਾ ਗੁਲਾਬੀ ਗੁਲਾਬੀ ਥਣ ਆ, ਕੱਲਾ ਕੱਲਾ ਨਿਖੜਮਾ ਥਣ ਆ। ਸੋ ਇਹ ਬੱਚੀ ਆ ਗਈ ਚਾਰ ਦੰਦ। ਅੱਗੇ ਦੂਜਾ ਸੂਆ ਬੱਸੀ ਆ ਗਈ, ਇਹਨੇ 24-25 ਕਿਲੋ ਦੁੱਧ ਦਿੱਤਾ ਪਲੂਨ ਨੇ। ਸੋ ਇਹਨੇ ਵੀ 24-25 ਕਿਲੋ ਦੁੱਧ ਦਿੱਤਾ ਪਲੂਨ ਨੇ, ਇਹ ਵੀ ਦੂਜਾ ਸੂਆ ਬੱਸੀ ਆ। ਕਿਸੇ ਮੇਰੇ ਵੀਰ ਨੇ ਜੋੜਾ ਪਾਉਣਾ ਹੋਇਆ ਦੂਜਾ ਦੂਜਾ ਸੂਆ ਦਾ, ਉਹਦਾ ਫੁੱਲ ਮਾਣ ਤਾਣ ਕੀਤਾ ਜਾਊ। ਦੇਖੋ ਪ੍ਰਿੰਟ ਪ੍ਰਿੰਟ ਚੰਗਾ ਹੈ, ਢਿੱਲਾਂ ਢੁੱਲਾਂ ਇਹਦੀਆਂ ਬਹੁਤ ਪਈਆਂ ਨੇ, ਪ੍ਰਿੰਟ ਸੋਹਣਾ ਬੱਚੀ ਦਾ ਇਹਦਾ ਵੀ। ਸੋ ਸਮੀਆਂ ਪਲੀਆਂ ਚੰਗੀਆਂ ਨੇ, ਐਚ ਐਫ ਦੇ ਵਿੱਚ ਆ ਗਈਆਂ ਪਿਓਰ ਬਰੀਡ ਦੇ ਵਿੱਚ। ਸੋ ਅੱਗੇ ਆਪਾਂ ਦਿਖਾਉਣਾ ਜਰਸੀ, ਪੰਜਾਬ ਵਾਲੀ ਜਰਸੀ ਕੋਬਰਾ ਹੀ ਆ, ਗੋਲਡਨ ਕਲਰ ਦੇ ਵਿੱਚ, ਹੱਥੀ ਚੁਆਈ ਵਾਲਾ ਥਣ। ਪਹਿਲਾਂ ਥਣ ਦੇਖੋ ਤੁਸੀਂ, ਚਾਰੇ ਥਣ ਨਿਖੜਵੇਂ ਆ, ਕੱਲਾ ਕੱਲਾ ਥਣ ਆ ਹੱਥੀ ਚੁਆਈ ਵਾਲਾ। ਮਿਲਕ ਵੇਨ ਦੇ ਸਕਦੇ ਹੋ, 20 ਕਿਲੋ ਦੁੱਧ ਪਲੂਣ ਦਾ ਰਿਕਾਰਡ ਆ। ਕਿਹੜੇ ਸੀਮਨ ਦੀ ਆਪ ਆ ਤੇ ਕਿਹੜਾ ਲੱਗਿਆ, ਸਾਰਾ ਦਾ ਰਿਕਾਰਡ ਆ, ਤੁਹਾਨੂੰ ਤੋਰ ਕੇ ਦਿਖਾਉਣੇ ਆ। ਸੋ ਦੇਖੋ ਇਹ ਜਰਸੀ ਬਰੀਡ ਦੇ ਵਿੱਚ ਬੱਸੀ ਆ ਜਿਹੜੀ। ਹੌਲੀ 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 ਇੱਧਰੋਂ ਲਿਆ ਮੇਰੇ ਬਿਨ, ਕੋਈ ਨਾ ਮੇਰੇ ਬਿਨ ਲਿਆ, ਐਂ ਲੈ ਜਾ ਨਾਲ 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 ਲੈ ਜਾ ਮੋੜ। ਸੋ ਦੇਖੋ ਪੰਜਾਬ ਵਾਲੀ ਜਰਸੀ, ਹੱਥੀ ਚੁਆਈ ਵਾਲਾ ਸੋਹਣਾ ਥਣ ਆ ਤੇ ਹਾਈਟ ਲੈਂਥ ਫੁੱਲ ਆ ਬੱਚੀ ਦੀ। ਦੇਖੋ ਲੇਵੇ ਲੂਵੇ ਦੀ ਕਿੰਨੀ ਖੁੱਲੀ ਆ, ਲੈ ਚੱਲ। ਸੋ ਪਿੰਡ ਕਲਾਲਾ, ਜ਼ਿਲ੍ਹਾ ਆਪਣਾ ਬਰਨਾਲਾ ਗਾ। ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਇਹ ਪਸ਼ੂ ਖਰੀਦ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਕਿਸੇ ਨਵੀਂ ਵੀਡੀਓ ਨਾਲ, ਧੰਨਵਾਦ ਜੀ। ਇੱਥੋਂ ਅੰਦਾਜ਼ਾ ਲਾ ਸਕਦੇ ਹੋ ਐਚ ਐਫ ਬੱਸੀ ਜਿੱਡੀ ਆ, ਖੜੀਆਂ ਦੋਨੀਆਂ ਬਰਾਬਰ ਦੀਆਂ ਨੇ, ਕਿਉਂਕਿ ਕੱਦ ਕਾਠ ਕਾਠ ਜਰਸੀ ਆ ਇਹ।